ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸ ਦਾ ਤਰੀਕਾ ਕੋਈ ਨਵਾਂ ਨਹੀਂ ਹੈ। ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸ ਬਹੁਤ ਲੰਬੇ ਸਮੇਂ ਤੋਂ ਹੁੰਦਾ ਰਿਹਾ ਹੈ। ਵਿਦੇਸ਼ਾਂ ਦੇ ਵਿੱਚ ਜਾਣ ਦੇ ਦੋ ਹੀ ਤਰੀਕੇ ਨੇ, ਇੱਕ ਤਰੀਕਾ ਹੈ ਕਾਨੂੰਨੀ, ਇੱਕ ਤਰੀਕਾ ਹੈ ਗੈਰ ਕਾਨੂੰਨੀ। ਕਿਸੇ ਦੇਸ਼ ਦੇ ਵਿੱਚ ਪ੍ਰਵਾਸ ਕਰਨ ਦੇ ਲਈ ਗੈਰ ਕਾਨੂੰਨੀ ਤਰੀਕਾ ਬਹੁਤ ਹੀ ਘਾਤਕ ਹੈ ਤੇ ਜਾਨਲੇਵਾ ਵੀ ਹੈ। ਅਕਸਰ ਠੱਗ ਟਰੈਵਲ ਏਜੰਟਾਂ ਦੇ ਚੱਕਰਾਂ ਦੇ ਵਿੱਚ ਫਸ ਕੇ ਪੰਜਾਬੀ ਨੌਜਵਾਨ ਇਹਨਾਂ ਗਲਤ ਰਸਤਿਆਂ ਨੂੰ ਚੁਣਦੇ ਨੇ, ਇਹਨਾਂ ਗਲਤ ਤਰੀਕਿਆਂ ਨੂੰ ਚੁਣਦੇ ਨੇ ਕਿਸੇ ਦੇਸ਼ ਦੇ ਵਿੱਚ ਜਾਣ ਦੇ ਲਈ, ਪਰ ਆਖਰ ਨੂੰ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਹੀ ਕਰਨਾ ਪੈਂਦਾ ਹੈ। ਪਿੱਛੇ ਉਹਨਾਂ ਦੇ ਪਰਿਵਾਰ ਨੇ ਜੋ ਉਹ ਵਿਲਕਦੇ ਰਹਿ ਜਾਂਦੇ ਨੇ। ਲੱਖਾਂ ਰੁਪਇਆ ਤੇ ਆਪਣੀ ਜਾਨ ਨੂੰ ਦਾਅ ਦੇ ਉੱਤੇ ਲਾ ਕੇ ਪੰਜਾਬੀ ਨੌਜਵਾਨ ਕਿਸੇ ਦੇਸ਼ ਦੇ ਵਿੱਚ ਜਾਣ ਦੇ ਲਈ ਇਹਨਾਂ ਗਲਤ ਰਸਤਿਆਂ ਨੂੰ ਚੁਣਦੇ ਨੇ ਤੇ ਆਖਰ ਭਟਕ ਜਾਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਜਿਹਾ ਹੀ ਅਜਨਾਲਾ ਦੇ ਰਾਮਦਾਸ ਕਸਬੇ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ, ਜੋ ਕਿ ਇਹਨਾਂ ਗਲਤ ਰਸਤੇ ਨੂੰ ਚੁਣਦਾ ਹੈ, ਗਲਤ ਰਸਤੇ ਦੇ ਰਾਹੀਂ ਅਮਰੀਕਾ ਦੇ ਵਿੱਚ ਪ੍ਰਵਾਸ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਆਖਰ ਨੂੰ ਉਸ ਦੀ ਮੌਤ ਹੋ ਜਾਂਦੀ ਹੈ। ਉਹ ਦਰਦ ਸਹਿ ਨਹੀਂ ਪਾਉਂਦਾ। ਇਹਨਾਂ ਰਸਤਿਆਂ ਦੇ ਵਿੱਚ ਜੋ ਕਠਿਨਾਈਆਂ ਉਸ ਨੂੰ ਸਾਹਮਣਾ ਕਰਨਾ ਪੈਂਦਾ, ਉਹਨਾਂ ਕਠਿਨਾਈਆਂ ਦਾ ਉਹ ਸਾਹਮਣਾ ਨਹੀਂ ਕਰ ਪਾਉਂਦਾ ਤੇ ਆਖਰ ਨੂੰ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਦਾਅਵਾ ਹੈ ਕਿ ਪੈਂਤੀ ਤੋਂ ਛੱਤੀ ਲੱਖ ਰੁਪਇਆ ਲਾ ਕੇ ਗੁਰਪ੍ਰੀਤ ਸਿੰਘ ਨੂੰ ਉਹਨਾਂ ਨੇ ਵਿਦੇਸ਼ ਭੇਜਿਆ ਸੀ, ਪਰ ਉਹ ਵਿਦੇਸ਼ ਪਹੁੰਚ ਨਹੀਂ ਸਕਿਆ, ਅਮਰੀਕਾ ਪਹੁੰਚ ਨਹੀਂ ਸਕਿਆ ਤੇ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੁਖੀ ਪਰਿਵਾਰ ਦੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਦੇ ਨੇ ਤੇ ਅਪੀਲ ਵੀ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਤੀਹ ਪੈਂਤੀ ਲੱਖ ਰੁਪਇਆ ਲਾ ਕੇ ਜੇਕਰ ਤੁਸੀਂ ਵਿਦੇਸ਼ਾਂ ਦੇ ਵਿੱਚ ਹੀ ਜਾਣਾ ਹੈ ਤੇ ਜਿੱਥੇ ਕੋਈ ਉਮੀਦ ਵੀ ਨਹੀਂ ਕਿ ਤੁਸੀਂ ਵਾਪਸ ਪਰਤੋਗੇ ਵੀ ਜਾਂ ਫਿਰ ਉੱਥੇ ਪਹੁੰਚ ਵੀ ਪਾਓਗੇ ਜਾਂ ਨਹੀਂ, ਤੁਸੀਂ ਉਹੀ ਤੀਹ ਪੈਂਤੀ ਲੱਖ ਰੁਪਇਆ, ਉਹੀ ਲੱਖਾਂ ਰੁਪਇਆ ਲਾ ਕੇ ਪੰਜਾਬ ਦੇ ਵਿੱਚ ਹੀ ਕਿਉਂ ਨਹੀਂ ਆਪਣਾ ਕਾਰੋਬਾਰ ਸਥਾਪਿਤ ਕਰ ਸਕਦੇ? ਜੇਕਰ ਵਿਦੇਸ਼ ਜਾਣਾ ਹੀ ਹੈ ਤਾਂ ਗਲਤ ਰਸਤੇ ਹੀ ਕਿਉਂ ਚੁਣੇ ਜਾਂਦੇ ਨੇ? ਸਹੀ ਤਰੀਕਿਆਂ ਦੇ ਨਾਲ, ਜੋ ਤਰੀਕੇ ਕਾਨੂੰਨੀ ਨੇ, ਕਾਨੂੰਨੀ ਤਰੀਕਿਆਂ ਦੇ ਨਾਲ ਵੀ ਵਿਦੇਸ਼ਾਂ ਦੇ ਵਿੱਚ ਜਾਇਆ ਜਾ ਸਕਦਾ ਹੈ। ਸੋ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਇਹ ਅਪੀਲ ਕਰਦੇ ਹੋਏ ਨਜ਼ਰ ਆਏ ਨੇ ਤੇ ਨਾਲ ਦੀ ਨਾਲ ਪਰਿਵਾਰ ਨੂੰ ਭਰੋਸਾ ਵੀ ਦਿੱਤਾ ਗਿਆ ਕਿ ਉਹਨਾਂ ਦੇ ਬੇਟੇ ਦੀ ਡੈੱਡ ਬੋਡੀ ਜਲਦ ਤੋਂ ਜਲਦ ਭਾਰਤ ਲਿਆਂਦੀ ਜਾਵੇਗੀ।
ਇਹ ਰਮਦਾਸ ਕਸਬਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਨਗਰ ਹੈ, ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗੁਆਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ। ਉਹਦੀ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ ਪੈਂਤੀ ਛੱਤੀ ਲੱਖ ਰੁਪਈਆ ਉਹਨਾਂ ਦਾ ਲੱਗ ਗਿਆ, ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫਿਰ ਆਪਾਂ ਇੱਦਾਂ ਧਕੇਲ ਦਿੰਦੇ ਹਾਂ ਸਮੁੰਦਰਾਂ ਦੇ ਵਿੱਚੋਂ ਦੀ। ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ।
ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, ਐਨ ਆਰ I department ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਉਹ ਮੰਗਾ ਕੇ ਤੇ ਫਿਰ ਇਹਨਾਂ ਦੇ ਸਪੁਰਦ ਕਰਾਂਗੇ। ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ। ਔਖਾ ਹੈ, ਬਹੁਤ ਦੁੱਖ ਹੋਇਆ। ਛੇ ਭੈਣਾਂ ਦਾ ਭਰਾ ਸੀਗਾ, ਬਹੁਤ ਹੀ ਦੁੱਖ ਹੋਇਆ। ਕਰਜ਼ਾ ਚੁੱਕ ਕੇ ਉੱਥੇ ਜਾਣਾ ਤੇ ਡੈਥ ਹੋ ਜਾਣੀ, ਇਹ ਤੋਂ ਵੱਡਾ ਹੋਰ ਕੀ ਮਾੜਾ ਕੰਮ ਹੋ ਸਕਦਾ? ਸੋ ਬੜਾ ਅਫਸੋਸ ਹੈ।